ਸਤਿ ਸ਼੍ਰੀ ਅਕਾਲ ਜੀ, SKB Punjabi Kahaniya channel ਤੇ ਤੁਹਾਡਾ ਸਵਾਗਤ ਹੈ ਜੀ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਹਾਣੀ। ਪਿੰਡ ਖੇਤੀਬਾੜੀ ਦੀਆਂ ਰੀਤਾਂ ਨਾਲ ਚੱਲ ਰਿਹਾ ਸੀ। ਮਾਝੇ ਦੇ ਇੱਕ ਪਿੰਡ ਵਿੱਚ ਰਹਿੰਦੀ ਸੀ ਇੱਕ ਮਾਂ, ਜਸਵੀਰ ਕੌਰ, ਜੋ ਸਿਰਫ਼ ਮਾਂ ਨਹੀਂ, ਮਹਿਲਾ ਸੰਘਰਸ਼ ਦੀ ਮਿਸਾਲ ਸੀ। ਜਸਵੀਰ ਦਾ ਪਤੀ ਕਈ ਸਾਲ ਪਹਿਲਾਂ ਇੱਕ ਹਾਦਸੇ 'ਚ ਸਵਰਗ ਸਿਧਾਰ ਗਿਆ ਸੀ। ਉਸ ਵੇਲੇ ਜਸਵੀਰ ਦੀ ਧੀ ਗੁਰਲੀਨ ਸਿਰਫ਼ 3 ਸਾਲ ਦੀ ਸੀ। ਲੋਕ ਕਹਿੰਦੇ, "ਧੀ ਹੋਈ ਹੈ, ਇਕੱਲੀ ਮਾਂ ਕਿਵੇਂ ਪਾਲੂਗੀ?" ਪਰ ਜਸਵੀਰ ਨੇ ਕਦੇ ਆਪਣੇ ਹੌਸਲੇ ਨੂੰ ਨੀਵਾਂ ਨਹੀਂ ਹੋਣ ਦਿੱਤਾ। ਖੇਤਾਂ ਵਿੱਚ ਮਿਹਨਤ ਕਰਦੀ, ਲੋਕਾਂ ਦੇ ਘਰ ਕੰਮ ਕਰਦੀ, ਪਰ ਗੁਰਲੀਨ ਦੀ ਪੜ੍ਹਾਈ ਕਦੇ ਨਿਰਵਿਘਨ ਨਾ ਹੋਣ ਦਿੱਤੀ। ਗੁਰਲੀਨ ਵੀ ਕਮਾਲ ਦੀ ਧੀ ਸੀ। ਜੇ ਮਾਂ ਖੇਤ ਵਿੱਚ ਹੋਈ, ਉਹ ਘਰ ਦੇ ਕੰਮ ਕਰਦੀ। ਜਦ ਮਾਂ ਥੱਕੀ ਹੋਈ ਆਉਂਦੀ, ਉਹ ਗੋਦੀ ਵਿੱਚ ਬਿਠਾ ਕੇ ਹੌਲੀ-ਹੌਲੀ ਕਹਾਣੀਆਂ ਸੁਣਾਉਂਦੀ। ਇੱਕ ਵਾਰ ਸਕੂਲ ਵਿੱਚ ਮੁਕਾਬਲਾ ਹੋਇਆ, ਮੇਰੀ ਮਾਂ 'ਤੇ ਲੇਖ ਲਿਖਣਾ ਸੀ। ਗੁਰਲੀਨ ਨੇ ਲਿਖਿਆ, "ਮੇਰੀ ਮਾਂ ਮੇਰੇ ਰੱਬ ਦੀ ਜ਼ਿੰਦਗੀ ਵਾਲੀ ਮੂਰਤ ਹੈ।" ਅਗਲੇ ਦਿਨ ਉਸ ਦਾ ਲੇਖ ਪੂਰੇ ਜ਼ਿਲ੍ਹੇ ਵਿੱਚ ਪਹਿਲਾ ਆਇਆ। ਅਖ਼ਬਾਰ ਵਿੱਚ ਛਪਿਆ, "ਇੱਕ ਧੀ ਦੀ ਕਲਮ 'ਚ ਮਾਂ ਦਾ ਸੰਘਰਸ਼।" ਜਸਵੀਰ ਨੇ ਜਦ ਅਖ਼ਬਾਰ ਵੇਖਿਆ, ਉਸ ਦੀਆਂ ਅੱਖਾਂ 'ਚ ਹੰਝੂ ਸੀ, ਪਰ ਉਹ ਖੁਸ਼ੀ ਵਾਲੇ ਸਨ। ਗੁਰਲੀਨ ਹੌਲੀ-ਹੌਲੀ ਵੱਡੀ ਹੋਈ। ਉਸ ਨੇ MSc ਕਰਕੇ ਅਧਿਆਪਕ ਬਣਨ ਦਾ ਫ਼ੈਸਲਾ ਕੀਤਾ, ਕਿਉਂਕਿ ਉਹ ਕਹਿੰਦੀ, "ਮਾਂ ਨੇ ਮੈਨੂੰ ਮਿੱਟੀ ਤੋਂ ਚੰਨ ਬਣਾਇਆ, ਮੈਂ ਹੋਰ ਚੰਨ ਚਮਕਾਉਣਾ ਚਾਹੁੰਦੀ ਹਾਂ।" ਇੱਕ ਰਾਤ ਗੁਰਲੀਨ ਨੇ ਮਾਂ ਦੇ ਪੈਰ ਦਬਾਉਂਦੇ ਹੋਏ ਪੁੱਛਿਆ, "ਮਾਂ, ਕੀ ਤੈਨੂੰ ਕਦੇ ਲੱਗਿਆ ਕਿ ਤੇਰੇ ਪੁੱਤਰ ਹੋਣਾ ਚਾਹੀਦਾ ਸੀ?" ਜਸਵੀਰ ਨੇ ਹੱਸ ਕੇ ਕਿਹਾ, "ਮੇਰੀਆਂ ਲੱਤਾਂ ਹਾਲੇ ਵੀ ਠੀਕ ਨੇ, ਪਰ ਮੇਰੀ ਧੀ ਮੇਰਾ ਸਿਰ ਹੈ, ਪੁੱਤ ਨਹੀਂ। ਮੈਨੂੰ ਰੱਬ ਨੇ ਰੌਸ਼ਨੀ ਦਿੱਤੀ।" ਸਮਾਂ ਬੀਤਦਾ ਗਿਆ। ਇੱਕ ਦਿਨ ਪਿੰਡ 'ਚ ਇੱਕ ਵੱਡੀ ਰੈਲੀ ਹੋਈ, ਜਿੱਥੇ ਔਰਤਾਂ ਦੀ ਸਿੱਖਿਆ ਤੇ ਹੱਕਾਂ ਦੀ ਗੱਲ ਹੋਈ। ਗੁਰਲੀਨ ਨੂੰ ਬੁਲਾਇਆ ਗਿਆ। ਉਸ ਨੇ ਸਟੇਜ 'ਤੇ ਖੜ੍ਹ ਕੇ ਕਿਹਾ, "ਮਾਂ ਪੋਸਦੀ ਹੈ, ਪਰ ਜੇ ਮਾਂ ਆਪਣੇ ਹੱਕਾਂ ਲਈ ਖੜ੍ਹੀ ਹੋਵੇ, ਤਾਂ ਧੀ ਉਸ ਦੀ ਓਟ ਬਣਦੀ ਹੈ।" ਲੋਕ ਖੜ੍ਹ ਕੇ ਤਾੜੀਆਂ ਮਾਰ ਰਹੇ ਸਨ, ਪਰ ਜਸਵੀਰ ਦੀਆਂ ਅੱਖਾਂ ਵਿੱਚ ਫੇਰ ਹੰਝੂ ਸਨ, ਮਾਣ ਦੇ। ਫੇਰ ਇੱਕ ਦਿਨ ਗੁਰਲੀਨ ਦੀ ਨੌਕਰੀ ਲੱਗ ਗਈ, ਪਿੰਡ ਦੇ ਸਕੂਲ 'ਚ ਹੀ। ਪਰ ਉਸ ਨੇ ਮਾਂ ਲਈ ਇੱਕ ਤੋਹਫ਼ਾ ਲਿਆ, ਇੱਕ ਸਫ਼ੈਦ ਚੁੰਨੀ। "ਮਾਂ, ਅੱਜ ਤੋਂ ਤੂੰ ਸਿਰਫ਼ ਮਾਂ ਨਹੀਂ, ਮੇਰੇ ਸਿਰ ਦੀ ਛਾਂ ਵੀ ਐਂ, ਮੇਰੇ ਮਾਣ ਦੀ ਸ਼ਾਨ ਵੀ।" ਜਸਵੀਰ ਨੇ ਚੁੰਨੀ ਪਾ ਕੇ ਕਿਹਾ, "ਮੇਰੀ ਧੀ ਮੇਰੇ ਰੱਬ ਵਰਗੀ ਹੈ, ਜਿਹੜੀ ਮਾਂ ਬਣੀ, ਪਰ ਮੇਰੇ ਲਈ ਮਾਂ ਬਣ ਗਈ।" ਇੱਕ ਦਿਨ ਗੁਰਲੀਨ ਨੇ ਸਕੂਲ ਦੇ ਹੋਰ ਬੱਚਿਆਂ ਨੂੰ ਵੀ ਆਪਣੀ ਕਹਾਣੀ ਦੱਸੀ ਕਿ ਮਾਂ ਦੀ ਥਕਾਵਟ ਕਦੇ ਨਾ ਅੰਦਾਜ਼ ਕਰੀਏ। ਬੱਚਿਆਂ ਨੇ ਆਪਣੇ ਘਰ ਜਾ ਕੇ ਆਪਣੀਆਂ ਮਾਵਾਂ ਨੂੰ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀ। ਪਿੰਡ।
'ਚ ਮਾਵਾਂ ਦੇ ਚਿਹਰੇ 'ਚ ਵੀ ਚਮਕ ਆ ਗਈ। ਗੁਰਲੀਨ ਨੇ ਮਾਂ ਦੇ ਪੈਰ ਛੂਹ ਕੇ ਕਿਹਾ, "ਜੋ ਮੈਂ ਵੀ ਹਾਂ ਮਾਂ, ਤੇਰੀਆਂ ਦੁਆਵਾਂ ਨਾਲ ਹਾਂ।" ਜਸਵੀਰ ਨੇ ਹੱਸ ਕੇ ਕਿਹਾ, "ਮੈਂ ਜੋ ਹਾਂ, ਤੇਰੇ ਪਿਆਰ ਨਾਲ ਹਾਂ।" ਮਾਂ-ਧੀ ਦੀ ਇਹ ਜੋੜੀ ਪਿੰਡ ਦੀ ਮਿਸਾਲ ਬਣ ਗਈ। ਮਾਂ ਨੇ ਸੰਘਰਸ਼ ਕੀਤਾ, ਧੀ ਨੇ ਸਫਲਤਾ ਨਾਲ ਇਨਸਾਫ਼ ਕੀਤਾ। ਲੋਕ ਕਹਿੰਦੇ, ਪੁੱਤ ਹੋ ਕੇ ਵੀ ਜੋ ਨਾ ਕਰ ਸਕਿਆ, ਉਹ ਧੀ ਨੇ ਕਰ ਦਿੱਤਾ। ਪਰ ਜਸਵੀਰ ਕਦੇ-ਕਦੇ ਰਾਤ ਨੂੰ ਚੁੱਪ ਕਰਕੇ ਆਕਾਸ਼ ਵੱਲ ਵੇਖਦੀ, ਬੀਬੀ ਜੀ ਨੂੰ ਕਹਿੰਦੀ, "ਮੇਰੀ ਧੀ ਨੂੰ ਹਮੇਸ਼ਾ ਚੰਨ ਵਰਗਾ ਰੱਖੀਂ।" ਤੇ ਗੁਰਲੀਨ ਆਪਣੇ ਕਮਰੇ 'ਚ ਮਾਂ ਦੀ ਪੁਰਾਣੀ ਚੁੰਨੀ ਨੂੰ ਹੌਲੀ-ਹੌਲੀ ਛੂੰਹਦੀ ਤੇ ਕਹਿੰਦੀ, "ਮਾਂ ਦੀ ਛਾਂ ਕਦੇ ਨਾ ਹਟੇ।" ਕਹਾਣੀ ਸਾਡੀ ਮਾਂ ਤੇ ਧੀ ਦੀ ਨਹੀਂ, ਉਹ ਹਰ ਔਰਤ ਦੀ ਹੈ ਜੋ ਇਕੱਲੀ ਹੋ ਕੇ ਵੀ ਦੁਨੀਆ ਨਾਲ ਖੜ੍ਹੀ ਹੋਈ। ਤੇ ਉਸ ਹਰ ਧੀ ਦੀ ਜੋ ਮਾਂ ਨੂੰ ਸਿਰਫ਼ ਮਾਂ ਨਹੀਂ, ਰੱਬ ਮੰਨਦੀ। ਕਦੇ ਲੋੜ ਨਹੀਂ ਹੁੰਦੀ ਖੂਨ ਦੇ ਰਿਸ਼ਤਿਆਂ ਦੀ, ਸੱਚਾ ਪਿਆਰ ਤਾਂ ਮਾਂ-ਧੀ ਵਿੱਚ ਲਹੂ ਤੋਂ ਵੀ ਗੂੜ੍ਹਾ ਹੁੰਦਾ। ਇਹ ਕਹਾਣੀ ਹਰੇਕ ਪਿੰਡ ਦੀ ਹੈ, ਜਿੱਥੇ ਮਾਂ ਆਪਣੀ ਧੀ ਨੂੰ ਪਰਛਾਵਾਂ ਬਣਾਉਂਦੀ ਹੈ ਤੇ ਧੀ ਮਾਂ ਨੂੰ ਰੌਸ਼ਨੀ। ਅਸੀਂ ਕਹਿ ਸਕਦੇ ਹਾਂ, ਮਾਂ-ਧੀ ਦਾ ਪਿਆਰ ਰੱਬੀ ਪਿਆਰ ਹੁੰਦਾ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਜੇਕਰ ਕਹਾਣੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਪਲੀਜ਼ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ ਜੀ।